jalandhar ਪੱਛਮੀ ਹਲਕੇ 'ਚ 10 ਜੁਲਾਈ ਨੂੰ ਜਿਮਨੀ ਚੋਣਾਂ ਹੋਣ ਜਾ ਰਹੀਆਂ ਹਨ, ਜਦੋਂ ਕਿ Congress ਨੇ 2 ਦਿਨ ਪਹਿਲਾਂ ਦੇਰ ਰਾਤ ਸਾਬਕਾ ਸੀਨੀਅਰ ਡਿਪਟੀ ਮੇਅਰ ਸੁਰਿੰਦਰ ਕੌਰ ਨੂੰ ਟਿਕਟ ਦੇ ਦਿੱਤੀ ਹੈ, ਜਿਸ ਤੋਂ ਬਾਅਦ ਅੱਜ ਨਾਮਜ਼ਦਗੀ ਭਰਨ ਦੇ ਲਈ ਸੁਰਿੰਦਰ ਕੌਰ ਕੁਝ ਸਮੇਂ ਬਾਅਦ ਡੀਸੀ ਦਫ਼ਤਰ ਦੇ ਲਈ ਰਵਾਨਾ ਹੋ ਜਾਵੇਗੀ। ਨਾਮਜ਼ਦਗੀ ਭਰਨ ਤੋਂ ਪਹਿਲਾਂ ਪੰਜਾਬ Congress ਪ੍ਰਧਾਨ ਅਤੇ ਸੰਸਦ ਮੈਂਬਰ ਅਮਰਿੰਦਰ ਸਿੰਘ Raja warring ਸੁਰਿੰਦਰ ਕੌਰ ਦੇ ਘਰ ਪੁੱਜੇ। ਇਸ ਦੌਰਾਨ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ, ਵਿਧਾਇਕ ਲਾਡੀ ਸ਼ੇਰੋਵਾਲੀਆ, ਨਵਜੋਤ ਦਈਆ, ਰਜਿੰਦਰ ਬੇਰੀ ਤੋਂ ਹੋਰ ਆਗੂ ਸੁਰਿੰਦਰ ਕੌਰ ਦੇ ਘਰ ਪੁੱਜੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ Raja warring ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਮੇਅਰ ਸੁਰਿੰਦਰ ਕੌਰ ਭੈਣ ਜੀ, ਸਮੁੱਚੀ ਲੀਡਰਸ਼ਿਪ, ਸਾਡੇ ਬੇਰੀ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ, ਲਾਡੀ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਕੋਟਲੀ ਸਾਹਿਬ ਸਾਡੇ MLA ਸਾਹਿਬ, ਦਈਆ ਸਾਹਿਬ ਸਾਡੇ ਡਾਕਟਰ ਦਈਆ ਜੀ, ਰਜਿੰਦਰ ਜੀ ਸਾਡੇ ਕਰਤਾਰਪੁਰ ਸਾਹਿਬ ਤੋਂ ਤੇ ਭੈਣ ਜੀ ਤੇ ਉਹਨਾਂ ਦੇ ਸਾਰੇ ਹੀ ਜਿਹੜੇ ਸਮਰਥਕ ਸਾਥੀ ਨੇ, ਬਹੁਤ ਸਾਰੇ jalandhar ਵੈਸਟ ਦੇ ਸਾਡੇ ਉਹ ਆਗੂ ਵੀ ਇੱਥੇ ਖੜੇ ਨੇ, ਬਲਾਕਾਂ ਦੇ ਪ੍ਰਧਾਨ ਤੇ ਉਹ ਆਗੂ ਜਿਹੜੇ ਸਾਰੇ ਇਸ ਟਿਕਟ ਦੇ ਦਾਅਵੇਦਾਰ ਸਨ, ਲੇਕਿਨ ਪਾਰਟੀ ਨੇ ਸਾਰਿਆਂ ਦੇ ਨਾਲ ਗੱਲਬਾਤ ਕਰਕੇ, ਸਾਰੀ ਲੀਡਰਸ਼ਿਪ ਨੇ ਔਰ ਸਰਵਿਆਂ ਦੇ ਮੁਤਾਬਕ ਜੋ ਵੀ ਪਾਰਟੀ ਨੇ ਫੈਸਲਾ ਲਿਆ, ਹਾਈ ਕਮਾਂਡ ਨੇ, ਆਦਰਨੀਆ ਖਰਗੇ ਸਾਹਿਬ ਔਰ ਰਾਹੁਲ ਗਾਂਧੀ ਜੀ ਦੇ ਜੋ ਫੈਸਲਾ ਲਿਆ ਕਿ Congress ਪਾਰਟੀ ਦੀ ਜਿਹੜੀ ਟਿਕਟ ਹੈ ਉਹ ਭੈਣ ਜੀ ਸੁਰਿੰਦਰ ਕੌਰ ਨੂੰ ਦੇ ਕੇ ਨਵਾਜਿਆ। ਸੋ ਮੈਂ ਸਮਝਦਾ ਕਿ ਬੇਹੱਦ ਇਸ ਗੱਲ ਦੀ ਸਾਨੂੰ ਖੁਸ਼ੀ ਹੈ ਔਰ ਮੈਂ ਵਧਾਈ ਦੇਣਾ ਚਾਹਣਾ ਭੈਣ ਜੀ ਹੋਰਾਂ ਨੂੰ ਕਿ ਉਹਨਾਂ ਨੂੰ Congress ਪਾਰਟੀ ਨੇ ਇਸ ਕਾਬਿਲ ਸਮਝਿਆ ਕਿ ਉਹ ਸਾਡੇ ਇਸ ਬਾਈ ਇਲੈਕਸ਼ਨ ਦੇ ਵਿੱਚ ਉਮੀਦਵਾਰ ਹੋਣਗੇ। ਔਰ ਜਿਸ ਪ੍ਰਕਾਰ ਇਹਨਾਂ ਦਾ ਕੈਰੀਅਰ ਰਿਹਾ, ਪੰਜ ਵਾਰ ਲਗਾਤਾਰ ਮਿਊਨਿਸਪਲ ਕੌਂਸਲਰ ਰਹੇ ਔਰ ਇੱਕ ਬਹੁਤ ਚੰਗੇ ਤਰੀਕੇ ਨਾਲ ਸਾਥੀ ਵੀ ਸਾਥ ਛੱਡ ਗਏ। ਮੇਰੇ ਕਹਿਣ ਦਾ ਮਤਲਬ ਕਿ ਹਮ ਸਫਰ ਇਹਨਾਂ ਦੇ ਪਤੀ, ਇਹਨਾਂ ਦੇ ਘਰ ਵਾਲਾ ਸਾਹਿਬ ਵਿਚਾਰੇ ਚਲੇ ਗਏ ਸਨ, ਲੇਕਿਨ ਬਹੁਤ ਚੰਗੇ ਤਰੀਕੇ ਦੇ ਨਾਲ ਇੱਕ ਆਮ ਸਾਦਾ ਸਧਾਰਨ ਜੀਵਨ ਬਤੀਤ ਕਰਕੇ ਆਪਦੀ ਸੇਵਾ ਕੀਤੀ, ਆਪਦੇ ਪਰਿਵਾਰ ਦੀ ਸੇਵਾ ਕੀਤੀ, ਬੱਚਿਆਂ ਦੀ ਪਰਵਰਿਸ਼ ਕੀਤੀ ਤੇ ਨਾਲ ਹੀ ਨਾਲ ਮੈਨੂੰ ਲੱਗਦਾ ਕਿ ਸਮਾਜ ਸੇਵਾ ਵੀ ਬਹੁਤ ਚੰਗੇ ਤਰੀਕੇ ਨਾਲ ਨਿਭਾਈ ਔਰ ਅੱਜ ਤੱਕ ਇੱਕ ਵੀ ਤਰੀਕ, ਇੱਕ ਵੀ ਕਿਸੇ ਕਿਸਮ ਦਾ ਆਪਦੇ ਤੇ ਅੰਸ਼ਨ ਨਹੀਂ ਲੱਗਣ ਦਿੱਤਾ, ਕੋਈ ਇਲਜ਼ਾਮ ਨਹੀਂ ਲੱਗਣ ਦਿੱਤਾ। ਔਰ ਮੈਨੂੰ ਪੂਰਨ ਉਮੀਦ ਹੈ ਕਿ ਸਾਡੀ ਸਾਰੀ ਲੀਡਰਸ਼ਿਪ, ਬਾਜਵਾ ਸਾਹਿਬ, ਚੰਨੀ ਸਾਹਿਬ ਤੇ ਤਮਾਮ ਸਾਰੇ Congress ਦੇ ਪੰਜਾਬ ਦੇ ਲੀਡਰ ਸਹਿਬਾਨ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ jalandhar ਵਿਖੇ ਰਹਿ ਕੇ ਸਾਰੇ ਜਾਣੇ ਪੂਰਾ ਹੰਭਲਾ ਮਾਰ ਕੇ ਅਸੀਂ ਇਸ ਸੀਟ ਤੇ ਕੰਮ ਕਰਾਂਗੇ। ਔਰ jalandhar ਦੇ ਲੋਕ ਬਹੁਤ ਸਮਝਦਾਰ ਤੇ ਸਿਆਣੇ ਹੈ।
ਬਹੁਤ ਮੈਂ ਸਮਝਦਾ ਕਿ ਦੂਰ ਅੰਦੇਸ਼ੀ ਵਾਲੇ ਹੈ ਔਰ ਜਿਸ ਪ੍ਰਕਾਰ ਦਾ ਸਾਡਾ ਉਮੀਦਵਾਰ ਹੈ, ਔਰ ਲੋਕ ਅੱਜ ਕੱਲ ਉਮੀਦਵਾਰ ਵਧੇਰੇ ਚੈੱਕ ਕਰਦੇ ਨੇ ਕਿਸ ਪ੍ਰਕਾਰ ਦੇ ਉਮੀਦਵਾਰ ਨੇ, ਕਹਿਣੀ ਤੇ ਕਥਨੀ ਦੇ ਪੱਕੇ ਹੈ ਕਿ ਨਹੀਂ ਹੈ। ਇਸ ਤਰ੍ਹਾਂ ਤਾਂ ਨਹੀਂ ਕਦੇ ਕੋਈ ਇੱਧਰ ਚਲਾ ਗਿਆ, ਕਦੇ ਇੱਧਰ ਚਲਾ ਗਿਆ। ਅੱਜ ਕੱਲ ਬੇਵਫਾ ਲੋਕ ਜ਼ਿਆਦੇ ਨੇ ਔਰ ਜਿਹੜੇ ਲੋਕ ਬੇਵਫਾ ਲੋਕ ਨੇ, ਉਹ ਲੋਕਾਂ ਨਾਲ ਵੀ ਵਫਾ ਨਹੀਂ ਕਰ ਸਕਦੇ। ਸੋ ਮੈਨੂੰ ਲੱਗਦਾ ਕਿ ਅੱਜ ਕੱਲ ਪੋਲੀਟੀਸ਼ੀਅਨ ਦਾ ਵਧੀਆ ਕਰੈਕਟਰ ਹੋਣਾ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਅਸੀਂ ਦੇਖਦੇ ਹੋਏ ਪਾਰਟੀ ਨੇ ਫੈਸਲਾ ਲਿਆ ਕਿ ਸੁਰਿੰਦਰ ਕੌਰ ਜੀ ਨੂੰ ਟਿਕਟ ਦਿੱਤੀ ਹੈ। ਮੈਂ ਅੱਜ ਸਵੇਰ ਸਵੇਰ ਇਸ ਕਰਕੇ ਆਇਆ, ਅੱਜ ਨੋਮੀਨੇਸ਼ਨ ਕਾਗਜ਼ ਦੇ ਅਖੀਰਲਾ ਦਿਨ ਹੈ। ਫੈਸਲਾ ਇਹ ਹੋਇਆ ਕਿ ਨੋਮੀਨੇਸ਼ਨ ਅੱਜ ਭਰੇ ਜਾਣੇ ਹੈ। ਸਮੁੱਚੀ ਲੀਡਰਸ਼ਿਪ ਤੇ ਸਾਡੇ ਲੋਕਲ ਐਮਪੀ ਚਰਨਜੀਤ ਸਿੰਘ ਚੰਨੀ ਸਾਹਿਬ ਇਹ ਇੱਥੇ ਨੋਮੀਨੇਸ਼ਨ ਦੇ ਸਮੇਂ ਸ਼ਾਮਿਲ ਰਹਿਣਗੇ। ਔਰ ਮੈਂ ਇਸ ਕਰਕੇ ਸਵੇਰ ਆਇਆ ਕਿਉਂਕਿ ਅੱਜ ਪੂਰੇ ਦੇਸ਼ ਭਰ ਦੇ ਵਿੱਚ Congress ਪਾਰਟੀ ਨੇ ਨੌਜਵਾਨਾਂ ਦੀ ਲੜਾਈ ਲੜਨ ਦਾ ਫੈਸਲਾ ਕੀਤਾ ਹੈ। ਨੀਟ ਦੇ ਜਿਹੜੇ ਐਗਜ਼ਾਮਸ ਹੈ ਜਿਹੜੇ ਲੀਕ ਹੋਏ ਔਰ ਕਿਸ ਤਰ੍ਹਾਂ ਬੱਚਿਆਂ ਦੇ ਭਵਿੱਖ ਨਾਲ ਖੇਡਿਆ ਜਾ ਰਿਹਾ ਹੈ, ਕਿਸ ਤਰ੍ਹਾਂ ਵਿਚਾਰੇ 4-4 ਸਾਲ ਬੱਚੇ ਮਿਹਨਤ ਕਰਕੇ ਅੱਜ ਰੋ ਕੁਰਲਾ ਰਹੇ ਹੈ, ਮਾਪਿਓ ਰੋ ਕੁਰਲਾ ਰਹੇ ਨੇ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਦੇਸ਼ ਦੇ ਵਿੱਚ ਧਾਂਦਲੀ ਹੋਈ ਹੈ ਔਰ ਇਹ ਸਮਾਂ ਕਿ ਅਸੀਂ ਨੌਜਵਾਨਾਂ ਦੇ ਨਾਲ ਖੜ ਕੇ ਉਹਨਾਂ ਦੀ ਲੜਾਈ ਲੜੀਏ। ਸੋ ਸਮੁੱਚੀ Congress ਪਾਰਟੀ ਨੇ ਦੇਸ਼ ਭਰ ਦੇ ਹੈੱਡਕੁਆਰਟਰਸ ਤੇ ਧਰਨੇ ਲਾਉਣ ਦਾ ਫੈਸਲਾ ਕੀਤਾ ਹੈ। ਸੋ ਇਸ ਕਰਕੇ ਮੈਂ ਨੋਮੀਨੇਸ਼ਨ 'ਚ ਅੱਜ ਨਹੀਂ ਆ ਸਕਾਂਗਾ। ਮੈਂ ਸਵੇਰ ਹਾਜ਼ਰੀ ਲਵਾ ਕੇ ਜਾ ਰਿਹਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਮੁਕੰਮਲ ਤੌਰ ਤੇ, ਮੈਂ ਇਹ ਤਾਂ ਨਹੀਂ ਕਹਾਂਗਾ ਦੂਜੀਆਂ ਪਾਰਟੀਆਂ ਨੂੰ ਕਿ ਮੈਂ ਘਰ ਲਵਾਂਗਾ ਤੇ ਫਲਾਂ ਲਵਾਂਗਾ, ਲੇਕਿਨ ਅਸੀਂ ਪਹਿਲਾਂ ਵੀ ਨੇੜਿਓਂ ਹੋ ਕੇ ਔਰ jalandhar ਦੇ ਵਿੱਚ ਲੋਕਾਂ ਨਾਲ ਰਹਿ ਕੇ, ਵਾਰਤਾਲਾਪ ਬਣਾ ਕੇ, ਲੋਕਾਂ ਦੀਆਂ ਤਕਲੀਫਾਂ ਤੋਂ ਸਾਰੀਆਂ ਜਿਹੜੀਆਂ ਉਹਨਾਂ ਬਾਰੇ ਗੱਲ ਕਰਾਂਗੇ ਤੇ ਲੋਕਾਂ ਦੀ ਸੇਵਾ ਕਰਨ ਦਾ ਉਪਰਾਲਾ ਕਰਾਂਗੇ। ਔਰ ਮੈਨੂੰ ਪੂਰਨ ਉਮੀਦ ਹੈ ਕਿ ਭੈਣ ਜੀ ਸੁਰਿੰਦਰ ਕੌਰ ਜੀ ਜਦੋਂ ਨਤੀਜੇ ਆਉਣਗੇ, ਵੱਡੇ ਫਰਕ ਦੇ ਨਾਲ ਅਸੀਂ ਇਹ jalandhar ਦੀ ਜਿਹੜੀ ਸੀਟ ਹੈ ਇਹਦੇ ਤੇ ਜਿੱਤ ਪ੍ਰਾਪਤ ਕਰਾਂਗੇ।